ਪੁਲਿਸ ਵੱਲੋਂ ਨਸ਼ਾ ਸਮਗਲਰਾਂ ਵਿਰੁੱਧ ਵਿੱਢੀ ਮੁਹਿੰਮ ਨੂੰ ਸਫਲਤਾ ਉਦੋਂ ਮਿਲੀ ਜਦੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਕੀਤੀ ਬਰਾਮਦ।
ਫਿਰੋਜਪੁਰ ਪੁਲਿਸ ਵੱਲੋਂ ਚਲਾਏ ਗਏ ਸਪੈਸ਼ਲ ਆਪਰੇਸ਼ਨ ਤਹਿਤ ਗਿਆਰਾਂ ਦਸ ਵੀਹ ਸੌ ਵੀਹ ਨੂੰ ਇੰਸਪੈਕਟਰ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਮੱਲਾਂਵਾਲਾ ਵੱਲੋਂ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਹਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਬੂਟਾ ਸਿੰਘ ਵਾਸੀ ਬਸਤੀ ਬਿਸ਼ਨ ਸਿੰਘ ਵਾਲੀ ਦਾਖਲੀ ਮੱਲਾਂਵਾਲਾ ਨੂੰ ਸ਼ੱਕ ਦੇ ਆਧਾਰ ਤੇ ਮੱਲਾਂਵਾਲਾ ਤੋਂ ਸਪਲੈਂਡਰ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ। ਸ਼੍ਰੀ ਰਾਜਵਿੰਦਰ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਜ਼ੀਰਾ ਦੀ ਹਾਜ਼ਰੀ ਵਿੱਚ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਦੋਸ਼ੀ ਹਰਪ੍ਰੀਤ ਸਿੰਘ ਦੇ ਕਬਜ਼ੇ ਵਿੱਚੋਂ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਥਾਣਾ ਮੱਲਾਂਵਾਲਾ ਵੱਲੋਂ ਦੋਸ਼ੀ ਹਰਪ੍ਰੀਤ ਸਿੰਘ ਉਰਫ ਗੋਪੀ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਫਿਰੋਜ਼ਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਸਾਡੇ ਡੀਐਸਪੀ ਜੀਰਾ ਅਤੇ ਐਸਐਚਓ ਜੀਰਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਸਿੰਘ ਸਨ ਆਫ ਜਿਹੜਾ ਹਰਪ੍ਰੀਤ ਸਿੰਘ ਏਲੀਅਸ ਗੋਪੀ ਸਨ of ਬੂਟਾ ਸਿੰਘ, ਜਿਹੜਾ ਕਿ ਤਕਰੀਬਨ ਹੈਰੋਇਨ ਜਿਹੜੀ ਹੈਗੀ ਆ ਦੋ ਕਿੱਲੋ ਦੇ ਆਸ-ਪਾਸ ਹੈਰੋਇਨ ਲੈ ਕੇ ਮੱਲਾਂ ਵਾਲੇ ਏਰੀਏ 'ਚ ਆ ਰਿਹਾ, ਅਤੇ ਪੁਲਿਸ ਨੇ ਉੱਥੇ ਨਾਕਾਬੰਦੀ ਕੀਤੀ ਅਤੇ ਨਾਕਾਬੰਦੀ ਦੌਰਾਨ ਇਹਨੂੰ ਹੀਰੋਇਨ ਸਮੇਤ ਫੜਿਆ ਅਤੇ ਹੀਰੋਇਨ ਦਾ ਜਦੋਂ ਵੇਟ ਕੀਤਾ ਤਾਂ ਘੱਟੋ ਘੱਟ ਇੱਕ ਕਿੱਲੋ ਅੱਠ ਸੌ ਗ੍ਰਾਮ ਇਸ ਤੋਂ ਰਿਕਵਰੀ ਹੋਈ। ਅਤੇ ਇਸ ਦੀ ਜਿਹੜੀ ਬੈਕਗਰਾਊਂਡ ਹੈਗੀ ਹੈ, ਇਹਦਾ ਜਿਹੜਾ ਭਰਾ ਹੈਗਾ ਇੰਦਰਜੀਤ ਸਿੰਘ, ਉਹ ਆਲਰੇਡੀ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈ। ਉਸਨੇ ਹੀ ਇਹਨੂੰ ਕਿਹਾ ਸੀ ਵੀ ਇਹ ਜਿਹੜੀ ਹੈਰੋਇਨ ਹੈਗੀ ਹੈ ਇਹ ਫਲਾਣੇ ਥਾਂ 'ਤੇ ਕਿਤੇ ਰੱਖ ਕੇ ਆ, ਅਤੇ ਉਹ ਪੁਲਿਸ ਅੱਗੇ ਇਸ ਦੀ ਤਫਤੀਸ਼ ਕਰ ਰਹੀ ਹੈ। ਹੋਰ ਵੀ ਸਾਨੂੰ ਇਸ ਤੋਂ ਸੁਰਾਗ ਮਿਲਣ ਦੀ ਉਮੀਦ ਹੈ। ਉਹੀ ਦੱਸਿਆ ਵੀ ਜਿਹੜਾ ਇਹਦਾ ਭਰਾ ਜੇਲ੍ਹ ਦੇ ਵਿੱਚ ਹੈਗਾ ਇੰਦਰਜੀਤ ਸਿੰਘ, ਜਿਹੜਾ ਪਹਿਲਾਂ ਹੀ ਗੋਲੀਆਂ ਉਹ ਤੋਂ ਫੜੀਆਂ ਗਈਆਂ ਸੀ, ਕਮਰਸ਼ੀਅਲ ਸੀ ਅਤੇ ਉਹਦਾ ਕੇਸ ਰਜਿਸਟਰ ਹੋਇਆ ਹੋਇਆ ਅਤੇ ਆਲਰੇਡੀ ਉਹਦੀ ਇਨਫੋਰਮੇਸ਼ਨ ਸੀ, ਉਹ ਉਸਨੇ ਹੀ ਇਹਨੂੰ ਭੇਜਿਆ ਸੀ ਅਤੇ ਇਸ ਤੋਂ ਰਿਕਵਰੀ ਹੋਈ ਹੈ। ਜਿਹੜਾ ਇਹਦਾ ਭਰਾ ਹੈਗਾ ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ ਏਲੀਅਸ ਗੋਪੀ ਸਨ of ਬੂਟਾ ਸਿੰਘ। ਇੱਕ ਇੱਕ ਕੇ ਜੀ ਅੱਠ ਸੌ ਗ੍ਰਾਮ ਜਿਹੜੀ ਹੈਰੋਇਨ ਹੀ ਬਰਾਮਦ ਹੋਈ ਹੈ ਉਸ ਤੋਂ। ਅਗਲੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਐਸ ਪੀ ਡੀ ਸਾਹਿਬ ਅਤੇ ਡੀ ਐਸ ਪੀ ਸਾਹਿਬ ਅਤੇ ਐਸ ਐਚ ਓ ਸਾਹਿਬ ਕਰ ਰਹੇ ਨੇ। ਸਾਨੂੰ ਉਮੀਦ ਹੈ ਵੀ ਇਸ ਤੋਂ ਹੋਰ ਵੀ ਕੁਛ ਬਰਾਮਦ ਹੋ ਸਕਦਾ।